ਉੜਦੀ ਨਹੀਂ ਆ।
ਛੱਡ ਦੇ ਡੋਰ, ਛੱਡ ਦੇ, ਹੱਥ ਨਹੀਂ ਲਾਈਦਾ ਹੁੰਦਾ।
ਪਤੰਗ ਉੜਦੀ ਪਈ ਅੱਜ ਸਾਡੀ। ਉਹ ਦੇਖੋ ਆ ਗਈ ਪਤੰਗ, ਉਹ ਦੇਖੋ ਆ ਗਈ, ਆ ਗਈ, ਆ ਗਈ ਪਤੰਗ। ਤੁਸੀਂ ਵੀ ਕਿਸੇ ਦੀ ਪਤੰਗ ਕੱਟੋ। ਪਤੰਗਾਂ ਦੀ ਬਹਾਰ ਹੈ ਤੇ ਪਤੰਗਾਂ ਚੱਲਣ ਲੱਗ ਗਈਆਂ ਨੇ। ਲੋਹੜੀ ਤੱਕ ਇਸ ਤਰ੍ਹਾਂ ਹੀ ਗੁੱਡੀਆਂ ਉੱਡਣੀਆਂ ਨੇ। ਉਹ ਚੱਲੀ, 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 ਚੱਲੀ।
ਆਪਦੀ ਹੈਂ? ਹੈਂ?
ਮੈਂ ਲਾਉਣੀ ਇੱਕ। ਖਿੱਚਣੀ ਆ।
ਥੱਲੇ ਨੂੰ ਮੂੰਹ ਹੋਵੇ ਫਿਰ ਖਿੱਚੀ ਦਾ ਹੁੰਦਾ। ਨਾ ਕਰ, ਡੋਰ ਸਾਰੀ ਖਰਾਬ ਹੋ ਜਾਣੀ।
ਉਹ ਨੀਚੇ ਆ ਗਈ ਗੁੱਡੀ, ਉਹ ਨੀਚੇ ਆ ਗਈ।